ਬੇਟੀ ਬਚਾਓ ਬੇਟੀ ਪੜਾਓ ਮੁਹਿੰਮ ਤਹਿਤ Ludhiana ਦੇ ਗਿੱਲ ਰੋਡ ਵਿਖੇ ਸੰਸਥਾ ਦੇ ਵੱਲੋਂ ਸਕੂਲੀ ਬੱਚਿਆਂ ਨੂੰ ਕਾਪੀਆਂ ਕਿਤਾਬਾਂ ਵੰਡੀਆਂ ਗਈਆਂ, ਸਟੇਸ਼ਨਰੀ ਦਾ ਸਮਾਨ ਦਿੱਤਾ ਗਿਆ। ਮੀਡੀਆ ਨਾਲ ਗੱਲਬਾਤ ਕਰਦਿਆਂ ਪ੍ਰਬੰਧਕਾਂ ਨੇ ਦੱਸਿਆ, ਬੀਤੇ ਲੰਬੇ ਸਮੇਂ ਤੋਂ ਸਾਡੀ ਸੰਸਥਾ ਦੇ ਜਿਹੜੇ ਬੱਚੇ ਪੜ੍ਹਨਾ ਚਾਹੁੰਦੇ ਨੇ ਪਰ ਗਰੀਬੀ ਰੇਖਾ ਹੋਣ ਕਾਰਨ ਉਹ ਪੜ੍ਹ ਨਹੀਂ ਪਾ ਰਹੇ, ਉਹਨਾਂ ਨੂੰ ਇਹ ਜਿਹੜਾ ਅਡਾਪਟ ਕੀਤਾ ਗਿਆ ਹੈ ਵਿਦਿਆਰਥਣ ਨੂੰ, ਸੋ ਬੱਚੀ ਦੀ ਪੜ੍ਹਾਈ ਹੈ ਜਿਹੜੀ ਕਰਵਾਈ ਜਾਵੇਗੀ।
ਵੱਲੋਂ ਇੱਕ ਬੇਟੀ ਬਚਾਓ ਬੇਟੀ ਪੜ੍ਹਾਓ ਜਿਹੜੀ ਅਸੀਂ ਕੈਂਪੇਨ ਸਟਾਰਟ ਕੀਤੀ ਹੋਈ ਆ, ਉਹਦੇ 'ਚ ਅਸੀਂ ਲੜਕੀਆਂ ਜੋ ਬਹੁਤ ਅੱਛੇ ਮਾਰਕਸ ਲੈਂਦੀਆਂ ਨੇ ਤੇ ਫਾਈਨੈਂਸ਼ੀਅਲੀ ਵੀਕ ਨੇ, ਪੇਰੈਂਟਸ ਨਹੀਂ ਹੈ ਬੱਚਿਆਂ ਦੇ, ਉਹ ਅਸੀਂ ਬੱਚੇ ਅਡੋਪਟ ਕਰਕੇ ਉਹਨਾਂ ਨੂੰ ਹੈਲਥ ਤੇ ਐਜੂਕੇਸ਼ਨ ਦੀ ਜਿਹੜੀਆਂ ਸਰਵਿਸਿਜ਼ ਪ੍ਰੋਵਾਈਡ ਕਰਦੇ ਹਾਂ। ਤੇ ਅੱਜ ਨਵਚੇਤਨਾ ਵੱਲੋਂ ਇਸੇ ਮੁਹਿੰਮ ਦੇ ਤਹਿਤ ਜਿਹੜੀ ਆ ਅਸੀਂ 19ਵੀਂ ਲੜਕੀ ਜਿਹੜੀ ਅਰਸ਼ਜੋਤ ਕੌਰ ਆ, ਦਸ਼ਮੇਸ਼ ਸੀਨੀਅਰ ਸੈਕੰਡਰੀ ਸਕੂਲ ਦੀ ਆ, 10th ਦੇ ਵਿੱਚੋਂ ਬਹੁਤ ਅੱਛੇ ਮਾਰਕਸ ਨੇ ਬੱਚੀ ਦੇ, 92% ਨੇ, ਤੇ ਇਹਨੂੰ ਅਸੀਂ ਟੀਮ ਨਵਚੇਤਨਾ ਦਾ ਜਿਹੜਾ ਫੈਮਿਲੀ ਮੈਂਬਰ ਬਣਾਇਆ। ਤੇ ਅੱਜ ਇਸ ਬੱਚੀ ਨੂੰ ਅਸੀਂ ਜਿਹੜਾ ਸਕਾਲਰਸ਼ਿਪ ਤੇ uniform, stationery kits, school bag, ਹੋਰ ਵੀ ਬਹੁਤ ਸਮਾਨ ਦੇ ਕੇ ਬੱਚੇ ਦਾ ਸਨਮਾਨ ਕੀਤਾ। ਤੇ ਨਾਲ ਹੀ ਸਾਡੇ ਵੱਲੋਂ ਕਮਿਟਮੈਂਟ ਵੀ ਆ ਵੀ ਇਹ ਬੱਚਾ ਜਦੋਂ ਤੱਕ ਵੀ ਪੜ੍ਹੂਗਾ, ਟਿਲ ਮੈਰਿਜ, ਅਸੀਂ ਇਹ ਬੱਚੇ ਦੀ ਜਿੰਨੀ ਵੀ ਇਹਦੀ ਖਰਚਾ ਨਵਚੇਤਨਾ ਵੱਲੋਂ ਹੈਲਥ ਦਾ ਤੇ ਐਜੂਕੇਸ਼ਨ ਦਾ ਅਸੀਂ ਇਹਨੂੰ ਪ੍ਰੋਵਾਈਡ ਕਰਦੇ ਰਵਾਂਗੇ। ਤੇ ਟੀਮ ਨਵਚੇਤਨਾ ਜੋ ਇਹ ਸਰਵਿਸਿਜ਼ ਸਮਾਜ ਲਈ ਦੇ ਰਹੀ ਆ, ਇਹ ਸਾਡੀ ਆਪਣੀ ਖੁਦ ਦੀ ਫੰਡਿੰਗ 'ਚੋਂ ਅਸੀਂ ਕਰ ਰਹੇ ਹਾਂ। ਤੇ ਮੈਂ ਹੋਰ ਵੀ ਲੋਕਾਂ ਨੂੰ ਅਪੀਲ ਕਰਦਾ ਵੀ ਚਾਹੇ ਨਵਚੇਤਨਾ ਨਾਲ ਚਾਹੇ ਸੈਲਫ ਫੰਡਿੰਗ ਨਾਲ ਕੁਝ ਵੀ ਬੱਚੇ ਤੁਸੀਂ ਅਡੋਪਟ ਕਰੋ, ਤਾਂ ਜੋ ਜਿਹੜੀਆਂ ਡਰੋਪ ਆਊਟ ਰੇਟ ਆ ਜਿਹੜਾ ਬੱਚਿਆਂ ਦਾ, ਕਿਉਂਕਿ ਕੁਝ ਬੱਚੇ ਜਿਹੜੇ ਨੇ ਪੜ੍ਹਨ ਦੇ ਵਿੱਚ ਬਹੁਤ ਵਧੀਆ ਨੇ ਪਰ ਫਾਈਨੈਂਸ਼ੀਅਲ ਕੰਡੀਸ਼ਨ ਵੀਕ ਹੋਣ ਕਰਕੇ ਐਜੂਕੇਸ਼ਨ ਵਿੱਚ ਛੱਡ ਦਿੰਦੇ ਨੇ। ਤੇ ਇੱਕ ਇੱਕ ਬੱਚਾ ਇੱਕ ਇੱਕ ਦੇ ਫੈਮਿਲੀ ਵੀ ਅਡੋਪਟ ਕਰੇ ਤਾਂ ਮੈਂ ਕਹਿੰਦਾ ਵੀ ਜਿਹੜੀ ਸਮਾਜ ਦੇ ਵਿੱਚ ਵਧੀਆ ਇੱਕ ਦੇਣ ਬਣੂਗੀ। ਤੇ ਫਿਰ ਮੈਂ ਇੱਕ ਵਾਰੀ thanks ਕਰਦਾ ਟੀਮ ਨਵਚੇਤਨਾ ਦੇ ਸਾਰੇ ਮੈਂਬਰ ਦਾ, ਜੋ ਆਪਣੀ ਜਿਹੜੀ ਨੇਕ ਕਮਾਈ ਦੇ ਵਿੱਚੋਂ ਵੀ ਮੰਥਲੀ ਡੋਨੇਟ ਕਰਕੇ ਸਾਰੇ ਬੱਚਿਆਂ ਨੂੰ ਅਸੀਂ ਐਜੂਕੇਟ ਕਰ ਰਹੇ ਹਾਂ ਤੇ ਸਮਾਜ ਲਈ ਵਧੀਆ ਵਰਕ ਕਰ ਰਹੇ ਹਾਂ। Thank you.
Arshjot Kaur ਬੱਚਾ ਅੱਜ ਨਵ ਚੇਤਨਾ ਨੇ ਬੇਟੀ ਬਚਾਓ ਬੇਟੀ ਪੜ੍ਹਾਓ ਦੇ ਮਿਸ਼ਨ ਅਧੀਨ ਅਡਾਪਟ ਕੀਤਾ ਹੈ। ਅਸੀਂ ਉਸ ਮਿਸ਼ਨ ਦਾ, ਨਵ ਚੇਤਨਾ ਮਿਸ਼ਨ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ। ਮਿਸਟਰ ਸੇਖੋਂ ਨੇ ਬਹੁਤ ਹੀ ਵਧੀਆ ਕਾਰਗੁਜ਼ਾਰੀ ਕਰ ਰਹੇ ਨੇ, ਜਿਹੜੇ ਕਿ ਆਉਣ ਵਾਲੇ ਸਮਾਜ ਨੂੰ ਸਿਰਜਣ ਲਈ, ਔਰ ਨਾਰੀ ਹੀ ਸਮਾਜ ਨੂੰ ਸਿਰਜਦੀ ਹੈ, ਇਸ ਲਈ ਇੱਕ ਲੇਡੀਜ਼ ਪੜ੍ਹੀ ਹੋਈ ਹੋਵੇਗੀ ਤਾਂ ਸਾਰਾ ਸਮਾਜ ਪੜ੍ਹ ਜਾਵੇਗਾ। ਇਹ ਬਹੁਤ ਹੀ ਮਹੱਤਵਪੂਰਨ ਕਦਮ ਹੈ ਇਹਨਾਂ ਦਾ। ਮੈਂ ਆਪਣੀ ਦਸ਼ਮੇਸ਼ ਸੀਨੀਅਰ ਸੈਕੰਡਰੀ ਸਕੂਲ ਦੀ ਟੀਮ ਵੱਲੋਂ ਅਤੇ ਸਟਾਫ ਵੱਲੋਂ ਅਤੇ ਪ੍ਰਿੰਸੀਪਲ ਸਾਹਿਬ ਵੱਲੋਂ ਇਹਨਾਂ ਦਾ ਪੂਰਾ ਸਹਿਯੋਗ ਦੇਣ ਦਾ ਐਲਾਨ ਕਰਦਾ ਹਾਂ। ਤੇ ਮੈਂ ਵੀ ਆਪਣੇ ਤੌਰ ਤੇ, ਨਿੱਜੀ ਤੌਰ ਤੇ ਵੀ ਮੈਂ ਅੱਜ ਤੋਂ ਇਹਨਾਂ ਦੇ ਕੁਝ ਪਾਰਟ ਹਿੱਸਾ ਬਣਨ ਦਾ ਕੋਸ਼ਿਸ਼ ਕਰ ਰਿਹਾ। ਮੈਂ ਅੱਜ ਸੇਖੋਂ ਸਾਹਿਬ ਨਾਲ ਗੱਲ ਕਰਕੇ ਇਹਨਾਂ ਨੂੰ ਕੋਈ ਨਾ ਕੁਝ ਮਾਇਆ ਜਾਂ ਜਿਸ ਤਰ੍ਹਾਂ ਮੇਰੇ ਸਹਿਯੋਗ ਹੋ ਸਕਿਆ, ਮੈਂ ਦੇਣ ਨੂੰ ਤਿਆਰ ਹਾਂ।
Rekha Bansal, child counsellor and parenting coach। आज इस जो भी ये कार्य किया है नवचेतना टीम की तरफ से मिस्टर सेखों ने, वो तारीफ़ काबिल है। मैं हमेशा इस तरह के कामों की सराहना करती हूँ और प्रिविलेज फील करती हूँ कि मैं इस कार्यक्रम का हिस्सा बनती हूँ। एक देखिए, गर्ल चाइल्ड को आप प्रोत्साहन जब देते हैं इस तरह से पढ़ाई के लिए, आगे पढ़ाई के लिए, तो एक खाली उस बच्चे की ही नहीं, पूरी फैमिली का इससे भला होता है। फैमिली का भला हो और इसी से सोसाइटी का भला होगा, तो इससे हमारा समाज सुंदर बनेगा इस तरह के कामों से। तो इसके लिए मैं बहुत ही आज उनको बधाई भी देती हूँ और दशमेश स्कूल को भी इस बात के लिए, आगे उनके और बच्चे आगे आएँ, अडॉप्ट किए जाएँ इस काम के लिए, तो मैं उनको भी इस बात के लिए कहना चाहूँगी कि वो अपने बच्चों को, अपनी गर्ल स्टूडेंट्स को आगे लेकर के आएँ, ताकि ज़्यादा से ज़्यादा लड़कियाँ आगे निकलें और हमारा समाज सुंदर बने।
Ludhiana Live ਲਈ ਟਿੰਕਾ ਜੱਟ ਦੀ ਰਿਪੋਰਟ।